ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀ ਆਇਆ ਸਥਾਨਾ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀ ਆਇਆ ਸਥਾਨਾ। ਇੱਕ ਬਾਬਾ ਕਾਲ ਰੂਹ, ਦੂਜਾ ਰਬਾਬੀ ਮਰਦਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਦਿੱਤੀ ਵਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਦਿੱਤੀ ਵਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਵੇਖੈ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਵੇਖੈ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਘਰਾਣਾ। ਪੁੱਛਿਆ ਫਿਰ ਕਹਿ ਦਸਤਗੀਰ, ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ, ਕੌਣ ਫਕੀਰ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ, ਕਿਸ ਕਾ ਕਰਹਾਣਾ, ਕਿਸ ਕਾ ਕਰਹਾਣਾ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ, ਕਿਸ ਕਾ ਕਰਹਾਣਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਸੁਨ ਮੁਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਧਰਤੀ ਆਕਾਸ਼ ਚਹੁੰ ਦਿਸ ਜਾਣਾ, ਧਰਤੀ ਆਕਾਸ਼ ਚਹੁੰ ਦਿਸ ਜਾਣਾ। ਧਰਤੀ ਆਕਾਸ਼ ਚਹੁੰ ਦਿਸ ਜਾਣਾ, ਧਰਤੀ ਆਕਾਸ਼ ਚਹੁੰ ਦਿਸ ਜਾਣਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਦੇਖ ਪੀਰ ਭਇਆ ਹੈਰਾਨਾ, ਦੇਖ ਪੀਰ ਭਇਆ ਹੈਰਾਨਾ। ਵਾਹਿਗੁਰੂ। ਬਾਜ ਗੁਰੂ ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ। ਬਾਜ ਗੁਰੂ ਡੂਬਾ ਜਗ ਸਾਰਾ, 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 ਬਾਜ ਗੁਰੂ ਡੂਬਾ ਜਗ ਸਾਰਾ। ਫਿਰ ਪੁੱਛਣ ਸਿੱਧ ਨਾਨਕਾ, ਮਾਤ ਲੋਕ ਵਿੱਚ ਕਿਆ ਵਰਤਾਰਾ। ਫਿਰ ਪੁੱਛਣ ਸਿੱਧ ਨਾਨਕਾ, ਮਾਤ ਲੋਕ ਵਿੱਚ ਕਿਆ ਵਰਤਾਰਾ, ਮਾਤ ਲੋਕ ਵਿੱਚ ਕਿਆ ਵਰਤਾਰਾ। ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ। ਬਾਬੇ ਆਖਿਆ ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ।
ਬਾਬੇ ਆਖਿਆ ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ, ਸੱਚ ਚੰਦਰਮਾ ਕੂੜ ਅੰਧਾਰਾ। ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ। ਕੂੜਿਆਂ ਮਾਵਸ ਵਰਤਿਆ, ਹਾਂ ਭਾਲਣ ਚੜਿਆ ਸੰਸਾਰਾ। ਕੂੜਿਆਂ ਮਾਵਸ ਵਰਤਿਆ, ਹਾਂ ਭਾਲਣ ਚੜਿਆ ਸੰਸਾਰਾ, ਹਾਂ ਭਾਲਣ ਚੜਿਆ ਸੰਸਾਰਾ। ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ। ਪਾਪ ਗਿਰਾਸੀ ਪ੍ਰਿਥਮੀ ਧੌਲ ਖੜਾ ਧਰ ਹੇਠ ਪੁਕਾਰਾ। ਪਾਪ ਗਿਰਾਸੀ ਪ੍ਰਿਥਮੀ ਧੌਲ ਖੜਾ ਧਰ ਹੇਠ ਪੁਕਾਰਾ।
ਖੜਾ ਧਰ ਹੇਠ ਪੁਕਾਰਾ। ਬਾਜ ਗੁਰੂ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ। ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ, ਕੌਣ ਜਗਤ ਕੋ ਪਾਰ ਉਤਾਰਾ। ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ। ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਗਾਏ ਛਾਰਾ।
ਜੋਗੀ ਗਿਆਨ
ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਗਾਏ ਛਾਰਾ, ਨਿਸ ਦਿਨ ਅੰਗ ਲਗਾਏ ਛਾਰਾ। ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ, ਬਾਜ ਗੁਰੂ ਡੂਬਾ ਜਗ ਸਾਰਾ।
ਕੂੜ ਅਮਾਵਸ ਵਰਤਿਆ, ਹਉ ਭਾਲਣ ਚੜਿਆ ਸੰਸਾਰਾ, ਹਉ ਭਾਲਣ ਚੜਿਆ ਸੰਸਾਰਾ। ਬਾਝ ਗੁਰੂ ਡੂਬਾ ਜਗ ਸਾਰਾ, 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 ਬਾਝ ਗੁਰੂ ਡੂਬਾ ਜਗ ਸਾਰਾ। ਵਾਹਿਗੁਰੂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਡਾ ਸਾਰਿਆਂ ਦਾ ਗਾਵਿਆ ਸੁਣਿਆ ਥਾਂ ਪਾ ਕੇ ਆਪਣੇ ਦਰੋਂ ਕਰੋ ਗੁਰਸਿੱਖੀ ਜੀਵਨ ਨਦਰ ਰਹਿਮਤ ਨਾਮ ਦੀਆਂ ਦਾਤਾਂ, ਸੇਵਾ ਦੀਆਂ ਦਾਤਾਂ ਸਰਬੱਤ ਸੰਗਤਾਂ ਨੂੰ ਸਤਿਗੁਰੂ ਬਖਸ਼ਿਸ਼ ਕਰਨ। ਕੋਟਾਨ ਕੋਟ ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਕੋਟਾਨ ਕੋਟ ਧੰਨਵਾਦ ਆਪ ਸਰਬੱਤ ਸੰਗਤਾਂ ਦਾ, ਸ੍ਰੀ ਹਜ਼ੂਰ ਬਾਬਾ ਜੀ ਦਾ ਔਰ ਬਾਬਾ ਜੀ ਦੇ ਸਮੂਹ ਸੇਵਾਦਾਰਾਂ ਦਾ, ਸਰਦਾਰ ਗੁਰਦੀਪ ਸਿੰਘ, ਸਰਦਾਰ ਬਲਹਾਰ ਸਿੰਘ ਜੀ, ਸਾਡੇ ਸਤਿਕਾਰਯੋਗ ਸੰਤ ਹਰਬੰਸ ਸਿੰਘ ਜੀ ਔਰ ਮੇਰੇ ਵੀਰ ਨੌਜਵਾਨ ਸੇਵਾ ਦਲ ਬਾਬਾ ਸਾਹਿਬ ਸਿੰਘ ਜੀ ਦੇ ਜੋ ਸੇਵਾਦਾਰ ਹਨ ਸਰਦਾਰ ਅਮਰਜੀਤ ਸਿੰਘ ਜੀ, ਸਮੁੱਚੇ ਨੌਜਵਾਨ ਸੇਵਾ ਦਲ ਦਾ ਕੋਟਾਨ ਕੋਟ ਧੰਨਵਾਦ ਹੈ। ਆਸ ਹੈ ਕਿ ਆਪ ਇਹ ਹਾਜ਼ਰੀ ਦਾਸਾਂ ਦੀ, ਸਮੂਹ ਜਥਿਆਂ ਦੀ ਆਪ ਜੀ ਪ੍ਰਵਾਨ ਕਰੋਗੇ। ਔਰ ਬਾਬਾ ਜੀ ਨੇ ਬੜੀ ਬਖਸ਼ਿਸ਼ ਕੀਤੀ ਹੈ, ਗਰੀਬ ਨਵਾਜੀ ਕੀਤੀ ਹੈ, ਸਮੂਹ ਜਥਿਆਂ ਨੂੰ, ਦਾਸਾਂ ਨੂੰ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਦੀਦਾਰ ਬਖਸ਼ਿਸ਼ ਕਰਾਏ ਹਨ। ਤੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਾਡਾ ਸਾਰਿਆਂ ਦਾ ਗਾਵਿਆ ਸੁਣਿਆ ਥਾਈਂ ਪਾਉਣ, ਭੁੱਲ ਚੁੱਕ ਦੀ ਖਿਮਾ। ਸ਼੍ਰੀ ਹਜੂਰ ਬਾਬਾ ਜੀ ਨੂੰ, ਆਪ ਸਰਬੱਤ ਸੰਗਤਾਂ ਨੂੰ, ਛੋਟੇ ਬਾਬਾ ਜੀ ਬਾਬਾ ਅਮਰਜੋਤ ਸਿੰਘ ਜੀ, ਬਾਬਾ ਕਰਮਜੋਤ ਸਿੰਘ ਜੀ, ਮਾਤਾ ਜੀ, ਵੱਡੇ ਮਾਤਾ ਜੀ, ਛੋਟੇ ਮਾਤਾ ਜੀ, ਸਮੂਹ ਪਰਿਵਾਰ ਨੂੰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਜਥਿਆਂ ਵੱਲੋਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਫੇਰ ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਜਪਾਵੋ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।